ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਇੱਕ ਸਨਸਨੀਖੇਜ਼ ਤਬਦੀਲੀ ਨੇ ਪੂਰੇ ਵਿਸ਼ਵ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸਾਲ 2024 ਵਿੱਚ ਕੈਨੇਡਾ ਸਰਕਾਰ ਨੇ ਇਤਿਹਾਸਕ ਫੈਸਲਾ ਲੈਂਦੇ ਹੋਏ 2,35,000 ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਹੈ। ਇਹ ਅੰਕੜਾ ਪਿਛਲੇ ਸਾਲ ਦੇ 1,80,000 ਅਰਜ਼ੀਆਂ ਨਾਲੋਂ ਕਾਫੀ ਵੱਧ ਹੈ, ਜੋ ਇਮੀਗ੍ਰੇਸ਼ਨ ਨੀਤੀਆਂ ਵਿੱਚ ਭਿਅੰਕਰ ਸਖਤੀ ਦਾ ਸੰਕੇਤ ਦਿੰਦਾ ਹੈ। ਪੰਜਾਬੀ ਵਿਦਿਆਰਥੀਆਂ, ਵਰਕਰਾਂ ਅਤੇ ਪਰਿਵਾਰਾਂ ਦੀਆਂ ਰਾਤਾਂ ਦੀਆਂ ਨੀਂਦਾਂ ਇਸ ਖਬਰ ਨਾਲ ਉੱਡ ਗਈਆਂ ਹਨ। ਸਾਲ 2024 ਵਿੱਚ ਕੈਨੇਡਾ ਨੇ ਟੈਂਪਰੇਰੀ ਰੈਜ਼ੀਡੈਂਟ ਵੀਜ਼ਿਆਂ ਦੀ 50% ਅਰਜ਼ੀਆਂ ਨੂੰ ਠੁਕਰਾ ਦਿੱਤਾ ਹੈ। ਪਿਛਲੇ ਸਾਲ ਇਹ ਦਰ 35% ਸੀ, ਜੋ ਸਾਫ਼ ਦਰਸਾਉਂਦਾ ਹੈ ਕਿ ਦਰਵਾਜ਼ੇ ਹੌਲੀ-ਹੌਲੀ ਬੰਦ ਹੋ ਰਹੇ ਹਨ। ਵਿਜ਼ਟਰ ਵੀਜ਼ਾ ਲਈ ਅਰਜ਼ੀਆਂ ਦੀ ਦਰ 54% ਤੱਕ ਪਹੁੰਚ ਗਈ ਹੈ, ਜਦੋਂ ਕਿ ਸਟੱਡੀ ਪਰਮਿਟ ਅਰਜ਼ੀਆਂ ਵਿੱਚ 52% ਨੂੰ ਨਾਂਹ ਕਰ ਦਿੱਤਾ ਗਿਆ ਹੈ। ਹਾਲਾਂਕਿ ਵਰਕ ਪਰਮਿਟ ਅਰਜ਼ੀਆਂ ਦੀ ਦਰ ਵਿੱਚ ਮਾਮੂਲੀ ਕਮੀ ਆਈ ਹੈ, ਪਰ ਇਹ ਵੀ ਸਿਰਫ 22% ਹੈ। ਇਹ ਅੰਕੜੇ ਸਾਬਿਤ ਕਰਦੇ ਹਨ ਕਿ ਕੈਨੇਡਾ ਹੁਣ ਸਿਰਫ ਉਹਨਾਂ ਨੂੰ ਹੀ ਸਵਾਗਤ ਕਰ ਰਿਹਾ ਹੈ ਜੋ ਉਸ ਦੀ ਆਰਥਿਕਤਾ ਅਤੇ ਸਮਾਜਿਕ ਢਾਂਚੇ ਲਈ ਬਿਲਕੁਲ ਫਿੱਟ ਬੈਠਦੇ ਹਨ। ਇਸ ਵੱਧਦੀ ਸਖਤੀ ਦੇ ਪਿੱਛੇ ਕੈਨੇਡਾ ਦੀ ਘਰਾਂ ਦੀ ਭਿਆਨਕ ਕਮੀ ਅਤੇ ਮਹਿੰਗਾਈ ਦਾ ਸ਼ੈਤਾਨੀ ਚੱਕਰ ਹੈ। ਦੇਸ਼ ਦੇ ਨਾਗਰਿਕ ਹੁਣ ਸਰਕਾਰ ਤੇ ਇਹ ਦਬਾਅ ਬਣਾ ਰਹੇ ਹਨ ਕਿ ਨਵੇਂ ਇਮੀਗ੍ਰੈਂਟਸ ਦੀ ਗਿਣਤੀ ਘੱਟ ਕੀਤੀ ਜਾਵੇ, ਤਾਂ ਜੋ ਮੌਜੂਦਾ ਲੋਕਾਂ ਨੂੰ ਘਰ, ਨੌਕਰੀਆਂ ਅਤੇ ਸਹੂਲਤਾਂ ਮਿਲ ਸਕਣ। ਇਸ ਦਬਾਅ ਕਾਰਨ ਕੈਨੇਡਾ ਨੇ ਨਾ ਸਿਰਫ ਟੈਂਪਰੇਰੀ ਵੀਜ਼ਿਆਂ ਲਈ ਨਿਯਮ ਕਠੋਰ ਕੀਤੇ ਹਨ, ਸਗੋਂ ਪਰਮਾਨੈਂਟ ਰੈਜ਼ੀਡੈਂਸੀ ਦੇ ਟੀਚੇ ਵੀ ਘਟਾ ਦਿੱਤੇ ਹਨ। ਅਗਲੇ 3 ਸਾਲਾਂ ਵਿੱਚ PR ਦੀਆਂ ਸੀਟਾਂ ਵਿੱਚ 50,000 ਦੀ ਕਟੌਤੀ ਕੀਤੀ ਜਾਵੇਗੀ, ਜੋ ਵਿਦਿਆਰਥੀਆਂ ਅਤੇ ਕੁਸ਼ਲ ਕਰਮਚਾਰੀਆਂ ਲਈ ਇੱਕ ਵੱਡਾ ਝਟਕਾ ਹੈ। ਇਹ ਨਵੇਂ ਨਿਯਮ ਖਾਸਕਰ ਪੰਜਾਬੀ ਵਿਦਿਆਰਥੀਆਂ ਅਤੇ ਉਹਨਾਂ ਪਰਿਵਾਰਾਂ ਲਈ ਖਤਰਨਾਕ ਹਨ ਜੋ ਕੈਨੇਡਾ ਨੂੰ ਆਪਣੇ ਭਵਿੱਖ ਦਾ ਟਿਕਾਣਾ ਸਮਝਦੇ ਸਨ। ਬਹੁਤ ਸਾਰੇ ਵਿਦਿਆਰਥੀ ਜੋ ਪਹਿਲਾਂ ਹੀ ਕਰਜ਼ੇ ਲੈ ਕੇ ਫੀਸ ਭਰ ਚੁੱਕੇ ਹਨ, ਉਹਨਾਂ ਦੀਆਂ ਅਰਜ਼ੀਆਂ ਰੱਦ ਹੋਣ ਨਾਲ ਨਾ ਸਿਰਫ ਪੈਸੇ ਡੁੱਬ ਗਏ, ਬਲਕਿ ਉਹਨਾਂ ਦੇ ਸੁਪਨੇ ਵੀ ਚੂਰ-ਚੂਰ ਹੋ ਗਏ ਹਨ। ਕੁਝ ਕੇਸਾਂ ਵਿੱਚ ਤਾਂ ਵਿਦਿਆਰਥੀਆਂ ਨੂੰ ਐਡਮਿਸ਼ਨ ਫੀਸ ਵਾਪਸ ਨਾ ਮਿਲਣ ਕਾਰਨ ਪਰਿਵਾਰਾਂ ਨੇ ਆਪਣੇ ਘਰ ਤੱਕ ਵੇਚ ਦਿੱਤੇ ਹਨ। ਇਹ ਸਥਿਤੀ ਸਿਰਫ ਇਮੀਗ੍ਰੇਸ਼ਨ ਨਹੀਂ, ਬਲਕਿ ਮਾਨਸਿਕ ਸਿਹਤ ਅਤੇ ਸਮਾਜਿਕ ਸਥਿਰਤਾ ਲਈ ਵੀ ਇੱਕ ਵੱਡਾ ਖਤਰਾ ਬਣ ਗਈ ਹੈ। ਇਹ ਤਬਦੀਲੀਆਂ ਦੱਸਦੀਆਂ ਹਨ ਕਿ ਕੈਨੇਡਾ ਵਿੱਚ ਪ੍ਰਵੇਸ਼ ਕਰਨਾ ਹੁਣ ਇੱਕ ਯੁੱਧ ਜਿੱਤਣ ਵਰਗਾ ਮੁਸ਼ਕਲ ਹੋਵੇਗਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਦਰਵਾਜ਼ੇ ਪੂਰੀ ਤਰ੍ਹਾਂ ਬੰਦ ਹੋ ਗਏ ਹਨ। ਜੇਕਰ ਤੁਸੀਂ ਆਪਣੀ ਅਰਜ਼ੀ ਨੂੰ ਪੂਰੀ ਤਰ੍ਹਾਂ ਡਾਕੂਮੈਂਟਡ ਅਤੇ ਪਾਰਦਰਸ਼ੀ ਬਣਾਉਂਦੇ ਹੋ, ਤਾਂ ਸਫਲਤਾ ਦੀ ਸੰਭਾਵਨਾ ਅਜੇ ਵੀ ਬਚੀ ਹੈ। ਵਿਦਿਆਰਥੀਆਂ ਨੂੰ ਚਾਹੀਦਾ ਹੈ ਕਿ ਉਹ ਨਕਲੀ ਕਾਲਜਾਂ ਅਤੇ ਠੱਗ ਏਜੰਟਾਂ ਤੋਂ ਦੂਰ ਰਹਿਣ ਅਤੇ ਸਿਰਫ ਸਰਕਾਰੀ ਵੈੱਬਸਾਈਟਾਂ ਜਾਂ ਲਾਇਸੈਂਸਡ ਸਲਾਹਕਾਰਾਂ ਤੋਂ ਹੀ ਜਾਣਕਾਰੀ ਲੈਣ। ਇਸ ਦੇ ਨਾਲ ਹੀ ਫ੍ਰੈਂਚ ਭਾਸ਼ਾ ਸਿੱਖਣ ਜਾਂ ਕੈਨੇਡਾ ਦੀ ਮੰਗ ਅਨੁਸਾਰ ਹੁਨਰ ਵਿਕਸਿਤ ਕਰਨ ਨਾਲ ਵੀਜ਼ਾ ਮਿਲਣ ਦੇ ਮੌਕੇ ਵੱਧ ਸਕਦੇ ਹਨ। ਇਹ ਵੀਡੀਓ ਹਰ ਉਸ ਪੰਜਾਬੀ ਤੱਕ ਪਹੁੰਚਾਓ ਜੋ ਕੈਨੇਡਾ ਦੇ ਸੁਪਨੇ ਦੇਖਦਾ ਹੈ। ਇੱਕ ਸ਼ੇਅਰ ਕਈਆਂ ਨੂੰ ਠੱਗੀ ਅਤੇ ਨਿਰਾਸ਼ਾ ਤੋਂ ਬਚਾ ਸਕਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਅਤੇ ਨਵੇਂ ਅਪਡੇਟਸ ਲਈ ਤਿਆਰ ਰਹੋ। ਵਾਹਿਗੁਰੂ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰੇ। ਧੰਨਵਾਦ।